ਗੁਰਦੇਵ ਗੁਰਦੇਵ ਆ ਕਿਤੇ ਦੁਬਲੀ ਵਾਲਾ, ਗੁਰਦੇਵ ਆ ਕਿਤੇ ਦੁਬਲੀ ਵਾਲਾ। ਲੈ ਵੀ ਦਰਸ਼ਕੋ, ਜੇ ਜੱਫਾ ਲਾ ਕੇ ਫਿਰ ਜਾਫੀ ਤਾੜੀਆਂ, ਤੇ ਜੇ ਧਾਵੀ ਨੰਬਰ ਲਾ ਕੇ ਫਿਰ ਧਾਵੀ, ਪਰ ਜਾਫੀ ਦੀ ਤਾੜੀਆਂ ਮਾਰ ਦੋ ਮੇਰੇ ਮਿੱਤਰੋ। ਗੁਰਦੇਵ ਆ ਕਿਤੇ ਦੁਬਲੀ ਵਾਲਾ। ਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ ਵੀ ਜਿਹੜੇ ਜਿਹੜੇ ਕਹਿੰਦੇ ਆ ਗੱਲ ਨਹੀਂ ਬਣੀ, ਗੱਲ ਬਣੀ ਪਈ ਐ। ਮੈਚ ਚੋਟੀ ਦਾ, ਇੱਕ ਪਾਸੇ ਫੌਜੀ ਨੇ ਗੁੱਟ ਫੜਿਆ ਹੋਇਆ ਹੈ, ਗੁੱਟ ਕਹਿੰਦੇ ਫੜਿਆ ਹੋਇਆ ਹੈ, ਪਰ ਪੁਆਇੰਟ ਕਹਿੰਦੇ ਗੁਰੀ ਨੌਜਵਾਨ ਨੇ ਆਪਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਰੱਤੇ ਗੁੱਦੇ ਵਾਲੇ ਹੁਣ ਚਾਰਾਂ ਵਿੱਚੋਂ ਕਿਹੜਾ ਜਾਫੀ ਠੱਲ ਮਾਰਦਾ ਹੈ, ਕੌਣ ਕਹਿੰਦੇ ਡੱਕ ਮਾਰਦਾ, ਗੱਲ ਕਹਿੰਦੇ ਸਮੇਂ ਦੀ ਹੈ। ਦੁਬਲੀ ਵਾਲਾ ਕਹਿੰਦੇ ਮੋਹਰੀ, ਬੜਾ ਕਹਿੰਦੇ ਪੁਰਾਣਾ ਕਹਿੰਦੇ ਖਿਡਾਰੀ ਹੈ, ਬੜਾ ਕਹਿੰਦੇ ਤਜਰਬਾ ਕਹਿੰਦੇ ਦੁਬਲੀ ਦੇ ਮੋਹਰੀ ਨੂੰ ਵੱਜਦੇ ਧੱਕੇ, ਪਰ ਅੰਨੀ ਜਾਨ ਹੈ, ਅੰਨੀ ਜਾਨ ਦਾ ਕਹਿੰਦੇ ਮਾਲਕ ਹੈ ਨੌਜਵਾਨ ਕਹਿੰਦੇ ਆਕਾਸ਼, ਨੰਬਰ ਦਾ ਕਹਿੰਦੇ ਵਾਧਾ ਕਰ ਗਿਆ ਹੈ। ਜੇ ਇਹਨੂੰ ਜੱਫਾ ਲਾਉਣਾ ਮਾਝੇ ਵਾਲਿਓ, ਸੌ ਰੁਪਈਆ ਲੱਗਦਾ। ਸਰਪੰਚ ਸਾਹਿਬ ਤੁਸੀਂ ਲੇਟ ਹੋ ਗਏ, ਪਹਿਲਾਂ ਆਉਂਦੇ ਜੱਫੇ ਵੱਧ ਲੱਗ ਜਾਣੇ ਸਨ, ਪਰ ਤੁਸੀਂ ਹੋਰ ਆਖਾ ਬਈ ਤਾੜੀਆਂ ਮਾਰੋ ਜ਼ੋਰਦਾਰ ਯਾਰ। ਇਹ ਖੁਸ਼ੀ ਆਓ ਬੱਲੇ ਬੱਲੇ ਕਹਿੰਦੇ ਹੋ ਗਈ ਮੇਰੇ ਮਿੱਤਰੋ। ਮੁੰਡਾ ਖਡੂਰ ਸਾਹਿਬ ਵਾਲਾ ਹੈ, ਮੁੰਡਾ ਕਹਿੰਦੇ ਮਾਝੇ ਵਾਲਾ, ਮੁੰਡਾ ਮਾਝੇ ਵਾਲਾ, ਧਰਤੀ ਹਾਮਦ ਵਾਲੇ ਪਿੰਡ ਦੀ, ਪਰ ਯੂਪੀ ਨੇ ਟਿਕਾਣੇ ਦਾ ਜੱਫਾ ਲਾ ਬਈ ਤਾੜੀਆਂ ਮਾਰ ਦੋ ਯੂਪੀ ਦੇ ਨਾਂ ਤੇ ਯਾਰ। ਵਾਹ ਉਤਰੇ ਜੂ ਜਲੰਧਰ ਸਰਪੰਚ ਸਾਹਿਬ ਨੇ ਆਖਿਆ ਵੀ ਸ਼ੇਰੇ ਨੂੰ ਜਿਹੜਾ ਜਾਫੀ ਜੱਫਾ ਲਾਊਗਾ, ਇਹ ਤੋਂ ਬਾਅਦ ਦੋ ਜੱਫੇ ਪੈ ਗਏ ਸ਼ੇਰੇ ਨੂੰ, ਪਰ ਸਾਹਮਣੇ ਦੁਬਲੀ ਵਾਲਾ ਕਹਿੰਦੇ ਮੋਹਣੀ ਵੀ ਇਧਰ ਕਹਿੰਦੇ ਘੜਿੰਗ ਵਾਲ ਪਾ ਗਿਆ। ਇਹ ਮੋਹਣੀਆਂ ਕਹਿੰਦੇ ਦੁਬਲੀ ਵਾਲਾ, ਜਿਹੜੇ ਮੁੰਡੇ ਨੇ ਭਾਜੀ ਮੋੜਤੀ ਹੈ, ਰਾਜਾ ਕਹਿੰਦੇ ਡੱਕਿਆ ਗਿਆ ਹੈ, ਇਹ ਜੱਫਾ ਕਹਿੰਦੇ ਰਾਜੇ ਨੂੰ ਲੱਗ ਗਿਆ ਹੈ। ਦੁਬਲੀ ਵਾਲਾ।
ਧੰਨ ਧੰਨ ਬਾਬਾ ਗੁਦਾਈ ਸ਼ਾਹ ਜੀ, ਧੰਨ ਧੰਨ ਬਾਬਾ ਦੁੱਲੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹਾਮਦਵਾਲਾ ਥਾੜ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਮਿਤੀ ਉੱਨੀ ਜੂਨ ਦਿਨ ਵੀਰਵਾਰ ਮਨਾਇਆ ਗਿਆ। ਇਸ ਮੌਕੇ ਇੱਕ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ। ਪ੍ਰਬੰਧਕਾਂ ਨੇ ਇੱਥੇ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਹਾੜ ਦੇ ਪਹਿਲੇ ਵੀਰਵਾਰ ਹਰੇਕ ਸਾਲ ਜਿਹੜਾ ਹੈ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ। ਕਬੱਡੀ ਸ਼ੋਅ ਮੈਚ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਕਬੱਡੀ ਕਲੱਬ ਰੱਤਾ ਗੁੱਦਾ ਤੇ ਕਬੱਡੀ ਕਲੱਬ ਖਡੂਰ ਸਾਹਿਬ ਦੀਆਂ ਟੀਮਾਂ ਨੇ ਜਿਹੜਾ ਕਬੱਡੀ ਸ਼ੋਅ ਮੈਚ ਖੇਡਿਆ। ਇਸ ਦੇ ਵਿੱਚ ਰੱਤਾ ਗੁੱਦਾ ਜਿਹੜੀ ਕਬੱਡੀ ਕਲੱਬ ਹੈਗੀ ਉਸ ਨੇ ਜਿਹੜਾ ਅਹ, ਜਿੱਤ ਪ੍ਰਾਪਤ ਕੀਤੀ। ਸੋ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਜੀ ਵਾਹਿਗੁਰੂ ਜੀ, ਕੀ ਨਾਂ ਜੀ ਆਪਣਾ?
ਆਪਣਾ ਨਾਂ ਜੀ ਅਮਰਜੀਤ ਸਿੰਘ।
ਅੱਜ ਜਿਹੜਾ ਇੱਥੇ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ, ਹਾੜ ਦੇ ਪਹਿਲੇ ਵੀਰਵਾਰ ਆਪਣੇ ਮੇਲਾ ਚੱਲਦਾ, ਗੁਦਾਈ ਸ਼ਾਹ ਪੀਰ ਆਪਣੇ।
ਠੀਕ ਹੈ ਜੀ।
ਦੁੱਲੇ ਸ਼ਾਹ ਬਹੁਤ ਮਹਾਨ ਹਸਤੀ ਨੇ।
ਹਾਂਜੀ।
ਹਾੜ ਦੇ ਪਹਿਲੇ ਵੀਰਵਾਰ ਸਾਰਾ ਨਗਰ ਹੁੰਮ ਹੁਮਾ ਕੇ ਸਾਰਾ ਕਰਾਉਂਦਾ ਜੀ।
ਠੀਕ ਹੈ ਜੀ। ਕਿਹੜੀ ਜਗ੍ਹਾ ਜੀ, ਇਹ ਪਿੰਡ ਕਿਹੜਾ ਜੀ?
ਪਿੰਡ ਅਹਿਮਦਵਾਲਾ ਥਾੜ।
ਆਮਦਵਾਲਾ ਥਾੜ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ ਹਾਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਕੀ ਕੀ ਪ੍ਰੋਗਰਾਮ ਕਰਵਾਇਆ ਗਿਆ ਜੀ ਇੱਥੇ ਜੀ?
ਇੱਥੇ ਜੀ ਲੰਗਰ ਪਾਣੀ ਦਾ ਚੱਲਦਾ, ਕਬੱਡੀ ਦਾ ਕਰਾਇਆ ਕੁਛ।
ਠੀਕ ਹੈ ਜੀ।
ਹਾਂਜੀ।
ਹਰੇਕ ਸਾਲ ਕਰਵਾਇਆ ਜਾਂਦਾ ਜੀ?
ਹਾਂਜੀ, ਇਹ ਤਾਂ ਸਾਨੂੰ ਲਗਾਤਾਰ ਹੀ ਹੋ ਚੱਲਿਆ ਜੀ।
ਬਹੁਤ ਚਿਰ ਹੋ ਗਿਆ।
ਠੀਕ
ਹੁਣ ਇਹਨੂੰ ਗਾਂਹ ਵੱਡਾ ਕਰਾਂਗੇ ਪ੍ਰੋਗਰਾਮ।
ਠੀਕ ਹੈ ਜੀ।
ਹਾਂ,
ਕਬੱਡੀ ਵੀ ਹਰੇਕ ਸਾਲ ਆਉਂਦੀ ਹੈ?
ਹਾਂਜੀ, ਬਿਲਕੁਲ, ਪੰਜਾਹ ਹਜ਼ਾਰ ਤੋਂ ਉੱਪਰ ਕ- ਕਬੱਡੀ ਕਰਾਮ ਕਰਾਂਗੇ।
ਠੀਕ ਹੈ ਜੀ।
ਗਾਉਣਾ ਨਹੀਂ ਮੁਕਾਵਾ ਕਰਾਂਗੇ, ਗਾਉਣੇ ਤੋਂ ਬਿਨਾਂ ਰੌਣਕ ਨਹੀਂ ਬਣਦੀ।
ਠੀਕ ਹੈ ਜੀ।
ਆ ਕੇ ਨਾਲ ਮਦਦ ਕੀਤੀ ਹੈ, ਮਹਾਰਾਜ ਸਾਹਿਬ ਦੀ ਮਿਹਰ ਕਰੇ।
ਹਾਂਜੀ।
ਜੋ ਸਭ ਤੋਂ ਵੱਡੀ ਦੇਣ ਇਹ ਮੁੰਡੇ ਦੀ ਆਪਣੇ ਦੀ ਭਤੀਜਾ ਲੱਗਦਾ ਆਪਣਾ, ਜੋ ਆ ਸਾਹਮਣੇ ਤੁਹਾਡੇ ਡੇਰਾ ਬਣਿਆ ਪਿਆ ਸਾਰਾ ਇਹਦਾ ਕੰਮ ਹੈ।
ਸੰਗਤ ਹੂੰ ਠੀਕ ਹੈ ਜੀ।
ਹਾਂਜੀ, ਇੱਕ ਜਿਹੜਾ ਅੱਗੇ ਲੱਗਣਾ ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ।
ਬਾਬਾ ਜੀ, ਕੀ ਨਾਂ ਜੀ ਆਪਣਾ?
ਕਲਗਾ ਸਿੰਘ ਜੀ।
ਅੱਜ ਜਿਹੜਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਬਹੁਤ ਵਧੀਆ ਜੀ, ਸਾਰੇ ਨਗਰ ਨੇ ਜੁੜ ਮਿਲ ਕੇ ਕੀਤਾ ਜੀ।
ਠੀਕ ਹੈ ਜੀ।
ਬਹੁਤ ਸੋਹਣਾ ਕਬੱਡੀ ਹੋਈ ਏ, ਲੰਗਰ ਪਾਣੀ ਚੱਲਿਆ ਹੈ, ਸਾਰੀਆਂ ਸੰਗਤਾਂ ਨੇ ਜੁੜ ਕੇ ਕੀਤਾ।
ਠੀਕ ਹੈ ਜੀ।
ਬਹੁਤ ਸੋਹਣਾ ਪ੍ਰੋਗਰਾਮ ਹੋਇਆ।
ਇਹ ਕ- ਕਿਸ ਬਾਬਾ ਜੀ ਦੇ ਨਾਂ ਤੇ ਮੇਲਾ ਕਰਵਾਇਆ ਗਿਆ ਜੀ?
ਇਹ ਜੀ ਬਾਬਾ ਗਦਾਈ ਸ਼ਾਹ, ਬਾਬਾ ਦੁੱਲੇ ਸ਼ਾਹ।
ਹਾਂਜੀ।
ਹਾਂਜੀ, ਬਹੁਤ ਪੁਰਾਣੀ ਸੰਗਤ ਸਾਰੀ ਮੰਨਦੀ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਸੰਗਤ ਨੇ ਅ, ਬੜੀ ਸੇਵਾ ਕੀਤੀ ਹੈ ਜੀ ਇੱਥੇ ਪਹੁੰਚ ਕੇ?
ਮੈਂ ਨਾ ਜੀ ਵੱਧ ਚੜ੍ਹ ਕੇ ਕੋਈ ਪਿੱਛਾ ਨਹੀਂ ਹਟਿਆ, ਸਭ ਨੇ ਸੇਵਾ ਕੀਤੀ।
ਠੀਕ ਹੈ ਜੀ। ਹੂੰ ਧੰਨਵਾਦ ਕਰਨਾ ਚਾਹੋਗੇ ਸਭ ਸੰਗਤ?
ਹਾਂਜੀ, ਸਭ ਦਾ ਧੰਨਵਾਦ ਕਰਦੇ ਹਾਂ ਜੀ, ਮਿਹਰਬਾਨੀ ਸਾਰਿਆਂ ਦੀ।
ਠੀਕ ਠੀਕ। ਕੀ ਨਾਂ ਜੀ ਆਪਣਾ ਜੀ?
ਆਪਣਾ ਗੁਰਪ੍ਰੀਤ ਸਿੰਘ। ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਵਲੀਆਂ ਦੀ, ਜੈ ਮਸਤਾਂ ਦੀ।
ਇਹ।
ਧੰਨ ਧੰਨ ਬਾਪੂ ਬੇਰ ਵਾਲੇ ਮੇਲੇ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਜੋ ਪਿੰਡ ਹਾਮਦਵਾਲਾ ਥਾੜ ਸੰਗ ਸੰਗਤ ਦੇ ਸਹਿਯੋਗ ਨਾਲ ਪਿੰਡ ਮੇਲਾ ਕਰਵਾਇਆ ਜਾਂਦਾ ਹੈ ਤੇ ਬਹੁਤ ਸੰਗਤ ਦਾ ਸਹਿਯੋਗ, ਦਿਲੋਂ ਧੰਨਵਾਦ। ਜੋ ਫੌਜੀ ਵੀਰਾਂ ਵੱਲੋਂ ਜਿਨ੍ਹਾਂ ਵੱਲੋਂ ਸਹਿਯੋਗ ਆਇਆ ਤੇ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਹੁੰਮ ਹੁਮਾ ਕੇ ਪਹੁੰਚੇ ਹੈ, ਸੇਵਾ ਕੀਤੀ ਹੈ। ਮਹਾਰਾਜ ਲੇਖੇ ਲਾਵੇ।
ਤੇ ਸਤਾਈ ਖਡੂਰ ਸਾਹਿਬ ਤੇ ਚਾਲੀ ਪੁਆਇੰਟ ਦੇ ਰੱਤਾ ਗੁੱਦਾ। ਜੇ ਮੈਚ ਵਧੀਆ ਲੱਗਿਆ ਤੇ ਦਰਸ਼ਕੋ ਤਾੜੀਆਂ ਦੋਨੇ ਟੀਮਾਂ ਦੇ ਤੇ ਮਾਰਦੇ ਭਾਈ ਬਣ ਕੇ, ਭਲਵਾਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਸਾਜਨ ਆ ਕਹਿੰਦੇ ਮੇਰੇ ਵੀਰੋ ਪੱਪੂ ਹੋ ਰਹੇ ਆ, ਵਿੱਕੀ ਵਲਟੋਹੇ ਪਿੰਡ ਦਾ, ਸ਼ਿੰਦੂ ਵਲਟੋਹੇ ਦਾ, ਸ਼ੇਰਾ ਬ੍ਰਹਮ ਕੇ ਵਾਲਾ ਹੈ। ਸਾਜਨ ਮੇਰੇ ਵੀਰੋ ਸਾਰੇ ਖਿਡਾਰੀ ਕਹਿੰਦੇ ਬਹੁਤ ਸੋਹਣੀ ਕਹਿੰਦੇ ਖੇਡ ਜਿਹੜੀ ਵਿਖਾਈ ਹੈ। ਰਮਨ ਪੜਾਣੇ ਪਿੰਡ ਵਾਲਾ, ਫੌਜੀ ਵਾੜਾ ਚਹਿਣ ਸਿੰਘ ਵਾਲੇ ਪਿੰਡ ਦਾ ਸਾਰੇ।